ਥਾਣਾ ਡਿਵੀਜ਼ਨ ਨੰਬਰ 8 ਅਧੀਨ ਪੈਂਦੇ ਸਬ ਪੋਸਟ ਫੋਕਲ ਪੁਆਇੰਟ ਦੀ ਹਦੂਦ ਅੰਦਰ ਸਥਿਤ ਮੁੱਖ ਚੌਂਕ ਵਿੱਚ ਸਥਿਤ ਇੱਕ ਮੈਡੀਕਲ ਸਟੋਰ ਵਿੱਚ ਚੋਰਾਂ ਨੇ ਅੱਧੀ ਰਾਤ ਨੂੰ ਸ਼ਟਰ ਤੋੜ ਕੇ, ਸ਼ੀਸ਼ੇ ਤੋੜ ਕੇ ਨਕਦੀ ਤੇ ਸਮਾਨ ਚੋਰੀ ਕਰ ਲਿਆ। ਚੋਰੀ ਬਾਰੇ ਸਵੇਰੇ ਪਤਾ ਲੱਗਾ ਤਾਂ ਸ਼ਟਰ ਟੁੱਟੇ ਹੋਣ ਦੀ ਸੂਚਨਾ ਮਿਲੀ। ਗੀਤਾ ਮੈਡੀਸਨ ਸੈਂਟਰ ਦੇ ਮਾਲਕ ਸਕੇਤ ਚੱਡਾ ਨੇ ਦੱਸਿਆ ਕਿ ਸਵੇਰੇ ਉਹਨਾਂ ਨੂੰ ਦੁਕਾਨ 'ਚ ਚੋਰੀ ਹੋਣ ਦੀ ਸੂਚਨਾ ਮਿਲੀ ਤਾਂ ਉਹਨਾਂ ਨੇ ਆ ਕੇ ਦੇਖਿਆ ਕਿ ਰੈਕ 'ਚੋਂ ਸਮਾਨ ਅਤੇ ਨਕਦੀ ਅਤੇ ਕੁਝ ਸਮਾਨ ਗਾਇਬ ਸੀ। ਸ਼ਟਰ ਤੋੜ ਕੇ ਵਾਰਦਾਤ ਨੂੰ ਅੰਜਾਮ ਦੇ ਕੇ ਰਾਤ ਕਰੀਬ 3:45 ਤੇ ਘਰ ਅੰਦਰ ਦਾਖਲ ਹੋ ਕੇ 7 ਮਿੰਟ ਤੱਕ ਚੋਰੀ ਕੀਤੀ। ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ, ਜੋ ਕਾਫੀ ਦੇਰ ਨਾਲ ਪੁੱਜੀ। ਉਕਤ ਘਟਨਾ ਸੰਬੰਧੀ ਪਹੁੰਚੇ ਏਐਸਆਈ ਰਾਜਪਾਲ ਨੇ ਕਿਹਾ ਕਿ ਉਹ ਸੀਸੀਟੀਵੀ ਫੁਟੇਜ ਅਤੇ ਸ਼ਿਕਾਇਤ ਦੇ ਆਧਾਰ ਤੇ ਚੋਰੀ ਨੂੰ ਫੜਨ ਦੀ ਕੋਸ਼ਿਸ਼ ਕਰਨਗੇ।
ਸੰਕੇਤ ਚੱਡਾ।
ਕੀ ਦੁਕਾਨ ਦਾ ਕੀ ਨਾਮ ਹੈ?
ਗੀਤਾ medicine centre.
ਤੇ ਕੀ ਵਾਰਦਾਤ ਹੋਈ ਆਪਣੇ ਇੱਥੇ?
ਰਾਤੀ ਕੋਈ 2:45 ਵਜੇ ਇੱਥੋਂ ਸ਼ੀਸ਼ਾ ਤੋੜ ਕੇ ਸਾਡੇ ਤੇ ਅੰਦਰ ਆਇਆ ਇੱਕ ਬੰਦਾ। ਅੰਦਰ ਆ ਕੇ ਤੇ ਉਹ ਗਿਆ ਸਾਰਾ ਗੱਲੇ ਦੇ ਵਿੱਚੋਂ ਕੱਢ ਕੇ ਸਾਰਾ ਗੱਲਾ ਧੋ ਪਿਆ।
ਸਰ, ਕਿੰਨਾ ਕੁ ਕੈਸ਼ ਲੈ ਕੇ ਗਏ ਉਹ?
ਉਹ 2-3 ਦਿਨ ਦੀ ਸੇਲ ਸੀਗੀ ਭਾਜੀ, ਲੈ ਗਏ ਉਹ 'ਚ।
ਤੇ ਕਿੰਨਾ ਕੁ ਅੰਦਾਜ਼ਾ ਕੁ ਹੋਣਾ ਵਾ?
ਅੰਦਾਜ਼ਾ 40-50 ਹਜ਼ਾਰ ਸੀਗਾ ਭਾਜੀ।
ਤੇ ਬਾਕੀ ਹੋਰ ਕੋਈ ਸਮਾਨ ਸਮੂਨ ਵੀ ਗਿਆ ਕੋਈ?
ਬਸ ਆਹ ਨੁਕਸਾਨ ਹੀ ਹੋਇਆ ਜੀ, ਬਾਕੀ ਤੇ ਸਾਰਾ।
ਸਮਾਨ ਤੇ ਕੋਈ ਦਵਾਈਆਂ ਵਗੈਰਾ ਕੋਈ ਹੋਰ ਤੇ ਕੁਝ ਲੱਗੇ?
ਦਵਾਈਆਂ ਤਾਂ ਨਹੀਂ ਲੈ ਕੇ ਗਏ, ਕੈਸ਼ ਲੈ ਗਏ ਕੱਢ।
ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਭਾਈ?
ਹਾਂਜੀ, ਫੋਨ ਕਰਤਾ।
ਕੋਈ ਸੀਸੀਟੀਵੀ ਵਗੈਰਾ ਆਪਣੇ?
ਐਮਰਜੈਂਸੀ ਨੰਬਰ 'ਤੇ ਫੋਨ ਕਰ ਦਿੱਤਾ ਹੈ।
ਸੀਸੀਟੀਵੀ ਵਗੈਰਾ ਕੋਈ ਹੈਗੀ?
ਹਾਂਜੀ, ਸੀਸੀਟੀਵੀ ਹੈਗੀ ਹੈ।
ਤੇ ਉਹ ਕਿੰਨੇ ਕੁ ਵਜੇ ਦੀ ਵਾਰਦਾਤ ਦਿਖਾ ਰਹੇ?
ਇਹ ਰਾਤੀ 2:45 ਵਜੇ ਜੀ।
ਏਐਸਏ ਰਾਜਪਾਲ, ਚੌਕੀ ਫੋਕਲ ਪੁਆਇੰਟ।
ਆ ਦੱਸ ਦਿਓ ਜਿਹੜੇ ਤੁਹਾਨੂੰ ਸੂਚਨਾ ਪ੍ਰਾਪਤ ਹੋਈ ਇੱਥੇ ਚੋਰੀ ਦੀ।
7 ਵਜੇ ਮੈਨੂੰ ਫੋਨ ਗਿਆ ਵੀ ਇੱਥੇ ਚੋਰੀ ਹੋ ਗਈ ਗੀਤਾ ਮੈਡੀਕਲ ਸਟੋਰ ਤੇ। ਮੈਂ ਆਇਆ ਤੇ ਬਾਹਰਲੀ ਸਾਈਡ ਤੋਂ ਚੋਰਾਂ ਨੇ ਸ਼ਟਰ ਤੋੜ ਕੇ ਅੰਦਰ ਐਂਟਰ ਹੋ ਗਿਆ। ਹੁਣ ਸੀਸੀਟੀਵੀ ਫੁਟੇਜ ਦੇਖਦੇ ਹਾਂ ਤੇ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ
ਸੀਸੀਟੀਵੀ ਵਿੱਚ ਕਿੰਨੇ ਬੰਦੇ ਆਏ ਜੀ?
ਤੇ ਫਿਲਹਾਲ ਤਾਂ ਇੱਕੋ ਹੀ ਬੰਦਾ ਐਂਟਰ ਹੋਇਆ ਜੀ।
ਜੀ, ਇਹਨਾਂ ਦਾ ਦੱਸਣਾ, ਮਾਲਕਾਂ ਦਾ ਦੱਸਣਾ ਹੈ ਸਾਨੂੰ ਜਿਹੜਾ ਮਤਲਬ ਕਿ ਤੁਹਾਨੂੰ ਕਾਲ ਕੀਤੇ ਨੂੰ ਘੰਟਾ ਹੋ ਗਿਆ, ਘੰਟੇ ਬਾਅਦ ਤੁਸੀਂ ਆਏ ਹੋ, ਕੀ ਕਾਰਨ ਹੈ ਜੀ?
7 ਵਜੇ ਮੈਨੂੰ ਕਾਲ ਗਈ ਆ, 7 ਵਜੇ ਤੋਂ 10-15 ਮਿੰਟ ਤੇ ਮੈਂ ਆ ਗਿਆ, 7:15 ਇੱਥੇ ਆ ਗਿਆ।
ਕੀ ਕਾਰਵਾਈ ਕਰ ਰਹੇ ਹੋ ਜੀ?
ਕਾਰਵਾਈ ਹੁਣ ਜੋ ਜੇ ਸਟੇਟਮੈਂਟ ਲੈਂਦੇ ਆ, ਸਟੇਟਮੈਂਟ ਲੈ ਕੇ ਜਿਹੜੀ ਕਾਰਵਾਈ ਬਣਦੀ ਉਹ ਕਰ ਲਾਂਗੇ।